ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਆਪ ਸਭ ਬਹੁਤ ਵਧੀਆ ਹੋ। ਸੋ ਅੱਜ ਆਪਾਂ ਜਿਹੜੀ ਗੱਲ ਹੈ ਨਾ, ਉਹ ਬੋਲਣ ਤੇ ਹੀ ਕਰਾਂਗੇ। ਬੋਲਣਾ ਮਨੁੱਖੀ ਸੰਪਰਕ ਦਾ ਇੱਕ ਸਾਧਨ ਹੈ। ਅਸੀਂ ਬੋਲ ਕੇ ਆਪਣੇ ਵਿਚਾਰ, ਆਪਣੀਆਂ ਭਾਵਨਾਵਾਂ ਇੱਕ ਦੂਸਰੇ ਨੂੰ ਦੱਸਦੇ ਹਾਂ। ਸੋ ਬੋਲਣ ਤੋਂ ਬਿਨਾਂ ਕੁਝ ਪਤਾ ਵੀ ਨਹੀਂ ਲੱਗਦਾ, ਪਰ ਜੇ ਆਪਾਂ ਇਹ ਕਹੀਏ ਕਿ ਆਪਾਂ ਜ਼ਿਆਦਾ ਬੋਲਦੇ ਹਾਂ ਤਾਂ ਆਪਾਂ ਸਾਰਾ ਕੁਝ ਹੀ ਪਤਾ ਲਗਾ ਦਿੰਦੇ ਹਾਂ। ਸੋ ਅੱਜ ਨਾ ਆਪਾਂ ਗੱਲ ਕਰਾਂਗੇ ਕਿ ਘੱਟ ਬੋਲਣ ਵਾਲੇ ਲੋਕ ਤੇ ਵੱਧ ਬੋਲਣ ਵਾਲੇ ਲੋਕ ਕਿਸ ਤਰ੍ਹਾਂ ਦੇ ਹੁੰਦੇ ਆ ਤੇ ਕੀ ਕੀ ਨੁਕਸਾਨ ਤੇ ਫਾਇਦੇ ਨੇ, ਉਹ ਵੀ ਇਹਦੇ ਵਿੱਚ ਹੀ ਆ ਜਾਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੇ ਘੱਟ ਬੋਲਣ ਵਾਲੇ ਲੋਕ ਹੁੰਦੇ ਆ, ਉਹ ਕਿਸ ਤਰ੍ਹਾਂ ਦੇ ਹੁੰਦੇ ਨੇਗੇ। ਇਹ ਲੋਕ ਨਾ ਸੁਣਦੇ ਜ਼ਿਆਦਾ ਨੇ ਤੇ ਬੋਲਦੇ ਘੱਟ ਨੇ, ਚੁੱਪ ਰਹਿੰਦੇ ਨੇਗੇ। ਇਹ ਲਿਸਨਰ ਬਹੁਤ ਵਧੀਆ ਹੁੰਦੇ ਨੇ। ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਕੋਈ ਵੀ ਗੱਲਬਾਤ ਹੁੰਦੀ ਹੈ ਨਾ, ਉਹਨੂੰ ਗਹਿਰਾਈ ਨਾਲ ਸਮਝਦੇ ਨੇ, ਸੋਚਦੇ ਨੇ, ਵਿਚਾਰ ਕਰਦੇ ਨੇ ਉਹਦੇ ਬਾਰੇ। ਜਦੋਂ ਇਹ ਬੋਲਦੇ ਨੇ ਨਾ, ਉਦੋਂ ਇਹਨਾਂ ਦੇ ਸ਼ਬਦ ਘੱਟ ਹੋਣਗੇ, ਪਰ ਇਹਨਾਂ ਦੀ ਗੱਲ ਦਾ ਜਿਹੜਾ ਅਰਥ ਹੁੰਦਾ ਉਹ ਵੱਡਾ ਹੁੰਦਾ ਗਾ ਤੇ ਉਹ ਸੁਣੀ ਵੀ ਪੂਰੇ ਧਿਆਨ ਦੇ ਨਾਲ ਜਾਂਦੀ ਆਲੇ ਦੁਆਲੇ ਦੇ ਲੋਕਾਂ ਵੱਲੋਂ। ਮਤਲਬ ਘੱਟ ਸ਼ਬਦਾਂ ਦੇ ਵਿੱਚ ਸਾਰੀ ਗੱਲ ਬਿਆਨ ਕਰਨ ਦਾ ਇਹਨਾਂ ਦਾ ਇੱਕ ਹੁਨਰ ਹੁੰਦਾ ਗਾ। ਤੀਜਾ ਗੁਣ ਜਿਹੜਾ ਘੱਟ ਬੋਲਣ ਵਾਲੇ ਲੋਕਾਂ 'ਚ ਹੁੰਦਾ ਨਾ, ਉਹ ਹੁੰਦਾ ਵੀ ਇਹ ਫੋਕਸਡ ਬਹੁਤ ਹੁੰਦੇ ਨੇ। ਇਹ ਜਿਸ ਵੀ ਕੰਮ ਤੇ ਧਿਆਨ ਲਾ ਲੈਣ, ਬਹੁਤ ਧਿਆਨ ਦੇ ਨਾਲ ਹੀ ਪਹਿਲਾਂ ਤਾਂ ਕੰਮ ਕਰਦੇ ਨੇ। ਦੂਜੀ ਗੱਲ, ਜਦੋਂ ਵੀ ਇਹਨਾਂ ਦੇ ਕਿਸੇ ਕੰਮ ਤੇ ਜਾਂ ਕਿਸੇ ਉਤੇ ਕੋਈ ਆਲੋਚਨਾ ਕਰਦਾ ਨਾ, ਤੇ ਪੂਰੀ ਸੁਰਤ ਦੇ ਨਾਲ ਉਸ ਦਾ ਸਾਹਮਣਾ ਕਰਦੇ ਨੇਗੇ। ਇਹ ਚੀਜ਼ ਹੁੰਦੀ ਹੈ ਕਿ ਧਿਆਨ ਇਹਨਾਂ ਦਾ ਬਹੁਤ ਜ਼ਿਆਦਾ ਕੇਂਦਰਿਤ ਹੁੰਦਾ ਉਸ ਕੰਮ ਤੇ, ਤੇ ਹਰ ਬਰੀਕੀ ਨੂੰ ਸਮਝਦੇ ਨੇ। ਹੁਣ ਚੌਥੀ ਗੱਲ ਜਿਹੜੀ ਹੁੰਦੀ ਹੈ ਵੀ ਜਿਹੜੇ ਘੱਟ ਬੋਲਣ ਵਾਲੇ ਲੋਕ ਹੁੰਦੇ ਨੇ, ਉਹ ਆਪਣੀ ਨਿੱਜੀ ਜ਼ਿੰਦਗੀ ਬਾਰੇ ਜ਼ਿਆਦਾਤਰ ਜਾਂ ਤਾਂ ਗੱਲਬਾਤ ਨਹੀਂ ਕਰਦੇ, ਜਾਂ ਕਈ ਵਾਰੀ ਉਹ ਇਸ ਚੀਜ਼ ਦੇ ਵਿੱਚ ਇੰਟਰਸਟ ਹੀ ਨਹੀਂ ਰੱਖਦੇ ਹੁੰਦੇ ਕਿਸੇ ਨਾਲ ਸਾਂਝੀ ਕਰਨੀ। ਕਹਿਣ ਤੋਂ ਭਾਵ ਉਹ ਆਪਣੀ ਜ਼ਿੰਦਗੀ ਨੂੰ ਆਪਣੇ ਤੱਕ ਹੀ ਰੱਖਣਾ ਜ਼ਿਆਦਾ ਉਹ ਸਮਝਦੇ ਨੇ। ਉਹਨਾਂ ਨੂੰ ਕੋਈ ਸ਼ੇਅਰਿੰਗ ਦੀ ਕਿ ਉਹ ਕਿਸ ਤਰ੍ਹਾਂ ਦੇ ਨੇ ਜਾਂ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਹੋਇਆ, ਇਸ ਚੀਜ਼ ਦੀ ਉਹਨਾਂ ਦੇ ਮਨ 'ਚ ਕੋਈ ਇੱਛਾ ਨਹੀਂ ਹੁੰਦੀ ਕਿ ਕੋਈ ਕਿਸੇ ਨੂੰ ਆਪਾਂ ਸ਼ੇਅਰ ਕਰੀਏ ਇਹ ਚੀਜ਼। ਸੋ ਇਹ ਚਾਰ ਕੁ ਚੀਜ਼ਾਂ ਜਿਹੜੀਆਂ ਦੱਸੀਆਂ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕਿ ਵੱਧ ਬੋਲਣ ਵਾਲੇ ਲੋਕ ਕਿਸ ਤਰ੍ਹਾਂ ਦੇ ਹੁੰਦੇ ਆ। ਜਿਹੜੇ ਵੱਧ ਬੋਲਣ ਵਾਲੇ ਲੋਕ ਹੁੰਦੇ ਆ ਨਾ, ਜਿਵੇਂ ਆਪਾਂ ਦੇਖਦੇ ਹਾਂ ਆਪਣੇ ਆਲੇ ਦੁਆਲੇ, ਉਹਨਾਂ ਦਾ ਨਾ ਜਿਹੜਾ ਵਿਵਹਾਰ ਹੁੰਦਾ ਮਿੱਤਰਤਾ ਪੂਰਵਕ ਹੁੰਦਾ, ਸਮਾਜਿਕ ਸੁਭਾਅ ਦੇ ਹੁੰਦੇ ਨੇ। ਮਤਲਬ ਜਿੱਥੇ ਬੈਠ ਜਾਣ, ਗੱਲਾਂ ਬਾਤਾਂ ਕਰਦੇ ਆ, ਉਹਨਾਂ ਦੇ ਸੁਭਾਅ ਦੇ ਵਿੱਚ ਹੁੰਦਾ ਹੈ, ਛੇਤੀ ਦੋਸਤ ਮਿੱਤਰ ਬਣ ਜਾਂਦੇ ਆ ਉਹਨਾਂ ਦੇ। ਸੋ ਮਿਲਣਸਾਰ ਸੁਭਾਅ ਦੇ ਹੁੰਦੇ ਨੇ ਉਹ। ਸੋ ਉਹਨਾਂ ਨੂੰ ਨਵੇਂ ਲੋਕਾਂ ਨਾਲ ਮਿਲਣਾ, ਗੱਲਾਂ ਬਾਤਾਂ ਕਰਨਾ ਪਸੰਦ ਹੁੰਦਾ ਹੈਗਾ। ਦੂਜੇ ਨੰਬਰ ਤੇ ਕੀ ਆਉਂਦਾ ਕਿ ਜਿਹੜੇ ਵੱਧ ਬੋਲਣ ਵਾਲੇ ਲੋਕ ਹੁੰਦੇ, ਉਹ ਆਤਮ ਵਿਸ਼ਵਾਸੀ ਹੁੰਦੇ ਨੇ, ਕਿਉਂਕਿ ਲੋਕਾਂ ਦੇ ਵਿੱਚ ਵਿਚਰਦੇ ਨੇ, ਬੋਲਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਬਹੁਤ ਹੁੰਦਾ ਗਾ ਗੱਲਬਾਤ ਕਰਨ ਦਾ। ਉਹਨਾਂ ਨੂੰ ਸੰਗ ਨਹੀਂ ਲੱਗਦੀ ਆਪਣੇ ਵਿਚਾਰ ਦੱਸਣ 'ਚ, ਆਪਣੇ ਬਾਰੇ ਕੁਝ ਦੱਸਣ 'ਚ ਜਾਂ ਕੋਈ ਹੋਰ ਗੱਲਬਾਤ ਕਰਨ ਦੇ ਵਿੱਚ। ਹੁਣ ਤੀਜਾ ਜਿਹੜਾ ਪੁਆਇੰਟ ਹੈ ਉਹ ਵੱਧ ਬੋਲਣ ਵਾਲੇ ਲੋਕਾਂ 'ਚ ਕਿ ਉਹਨਾਂ ਨੂੰ ਕੋਈ ਵੀ ਗੱਲ ਜਦੋਂ ਸੁਣਦੇ ਆ, ਤੇਜ਼ੀ ਨਾਲ ਜਵਾਬ ਦੇਣ ਦੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਗੱਲ ਦਾ ਜਵਾਬ ਤੇਜ਼ੀ ਨਾਲ ਦੇ ਦਈਏ। ਤੇਜ਼ੀ ਨਾਲ ਜਵਾਬ ਦੇਣ ਕਰਕੇ ਉਹ ਸੋਚ ਵਿਚਾਰ ਵੀ ਘੱਟ ਕਰਦੇ ਕਿਸੇ ਵਿਸ਼ੇ ਤੇ, ਕਿਸੇ ਗੱਲਬਾਤ ਤੇ। ਸੋ ਇਮੀਡੀਏਟ ਆਨਸਰ ਦਾ ਜਿਹੜਾ ਸੁਭਾਅ ਹੁੰਦਾ ਹੈ ਜਿਹੜੇ ਵੱਧ ਬੋਲਣ ਵਾਲੇ ਲੋਕ ਹੁੰਦੇ ਆ, ਮਤਲਬ ਜ਼ਿਆਦਾਤਰ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਹੁਣ ਚੌਥੀ ਗੱਲ ਕੀ ਹੈ ਕਿ ਵੱਧ ਬੋਲਣ ਵਾਲੇ ਲੋਕ ਬੋਲ-ਬੋਲ ਕੇ ਆਪਣੀ ਊਰਜਾ ਬਹੁਤ ਗਵਾਉਂਦੇ ਨੇ। ਜਿਹੜਾ ਉਹਨਾਂ ਨੇ ਆਪ ਹੀ ਕੁਛ ਕਿਹਾ ਹੁੰਦਾ ਇਸ ਤਰ੍ਹਾਂ ਦਾ, ਤੇ ਆਪਦੀਆਂ ਗੱਲਾਂ 'ਚ ਹੀ ਕਈ ਵਾਰ ਉਹ ਫਸ ਵੀ ਜਾਂਦੇ ਨੇ। ਸੋ ਇਹ ਚੀਜ਼ ਹੈ ਜਿਹੜੀ ਜੀ ਵੱਧ ਬੋਲਣ ਵਾਲੇ ਲੋਕਾਂ ਨੂੰ ਨੁਕਸਾਨ ਪਹੁੰਚਾ ਦਿੰਦੀ ਹੈ। ਪਰ ਜਿਹੜੇ ਵੱਧ ਬੋਲਣ ਵਾਲੇ ਲੋਕ ਹੁੰਦੇ ਨੇ, ਉਹ ਦਿਲ ਦੇ ਸਾਫ਼ ਹੁੰਦੇ ਨੇ, ਮੈਜੋਰਿਟੀ ਦੀ ਗੱਲ ਕਰਦੇ ਹਾਂ, ਜ਼ਿਆਦਾ ਹਿਸਾਬ ਕਿਤਾਬ ਨਹੀਂ ਲਾਉਂਦੇ ਹੁੰਦੇ। ਮਤਲਬ ਉਹਨਾਂ ਦੇ ਦਿਲ ਦੇ ਵਿੱਚ ਕੁਝ ਨਹੀਂ ਹੁੰਦਾ, ਜੋ ਵੀ ਹੁੰਦਾ ਉਹਨਾਂ ਦੀ ਜ਼ੁਬਾਨ ਤੇ ਹੁੰਦਾ। ਹੁਣ ਨਤੀਜਾ ਇਹ ਹੈ ਕਿ ਦੇਖੋ, ਘੱਟ ਬੋਲਣ ਵਾਲੇ ਵੀ ਤੇ ਵੱਧ ਬੋਲਣ ਵਾਲੇ ਵੀ ਆਪੋ ਆਪਣੀ ਥਾਂ ਤੇ ਬਿਲਕੁਲ ਸਹੀ ਹੈ, ਕਿਉਂਕਿ ਸੁਭਾਅ ਆ। ਬਸ ਗੱਲ ਇੰਨੀ ਹੈ ਕਿ ਘੱਟ ਬੋਲਣ ਦਾ ਜਿਹੜਾ ਫਾਇਦਾ ਤੇ ਵੱਧ ਬੋਲਣ ਦਾ ਜਿਹੜਾ ਨੁਕਸਾਨ ਹੈ, ਜੇ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝ ਲਈਏ ਤਾਂ ਸਾਡਾ ਜਿਹੜਾ ਜੀਵਨ ਹੈ ਉਹਦੇ ਵਿੱਚ ਅਸੀਂ ਕੁਝ ਨਾ ਕੁਝ, ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਨਾ ਕੁਝ ਸੁਧਾਰ ਲਿਆ ਸਕਦੇ ਹਾਂ ਸਾਡੇ ਵਿਅਕਤੀਤਵ ਦੇ ਵਿੱਚ, ਤੇ ਵੱਧ ਬੋਲ ਕੇ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਸੱਦਾ ਦੇ ਸਕਦੇ ਹਾਂ। ਆਹੀ ਜਿਹੜੀ ਗੱਲ ਅਸੀਂ ਸਮਝ ਸਕਦੇ ਹਾਂ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਥੋੜ੍ਹਾ ਜਿਹਾ ਜਿਹੜਾ ਡਿਫਰੈਂਸ ਹੈ, ਵਖਰੇਵਾਂ ਗਾ, ਇਹਨੂੰ ਸਮਝੀਏ। ਸੋ ਅੱਜ ਦੀ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।